ਦੋਸਤੋ, ਲੋਹੜੀ ਦਾ ਤਿਉਹਾਰ ਜਿਹੜਾ ਵਾ ਨਜ਼ਦੀਕ ਆ ਰਿਹਾ ਵਾ ਔਰ ਤੁਸੀਂ ਦੇਖੋ ਵੀ ਤਕਰੀਬਨ ਜਦੋਂ ਲੋਹੜੀ ਦਾ ਤਿਉਹਾਰ ਹੁੰਦਾ ਵਾ ਔਰ ਠੰਡ ਵੀ ਬਹੁਤ ਜ਼ਿਆਦਾ ਹੋ ਜਾਂਦੀ ਆ ਔਰ ਉਹਦੇ ਨਾਲ ਜਿਹੜਾ ਵਾ ਦੁਕਾਨਦਾਰਾਂ ਦਾ ਵੀ ਜਿਹੜਾ ਬਿਜ਼ਨਸ ਉਹ 'ਚ ਵਾਧਾ ਹੋ ਜਾਂਦਾ ਵਾ। ਸੋ ਕਾਰੋਬਾਰ 'ਚ ਕਿਤੇ ਨਾ ਕਿਤੇ ਵਾਧਾ ਹੁੰਦਾ ਵਾ। ਸੋ ਪਿਛਲੇ ਦਿਨਾਂ ਦੀ ਗੱਲ ਕਰੀਏ ਤਾਂ ਠੰਡ ਘੱਟ ਪਈ ਸੀ, ਪਰ ਹੁਣ ਠੰਡ ਜਿਹੜੀ ਯਕਦਮ ਵਧੀ ਆ।
ਮੈਂ ਤਾਂ ਗਿਣ ਕੇ ਪਾਇਆ ਵਾ ਪੂਰਾ ਕੋਈ ਗੱਲ ਨਹੀਂ, ਮੈਂ ਵਾਧੂ ਕਰ ਦਿੰਦਾ ਤੁਹਾਨੂੰ।
ਜਿਹੜਾ ਵਾ ਤਕਰੀਬਨ ਜਿਹੜਾ ਵਾ ਚੰਗੀ ਭਖੀ ਦੀ ਹੈ ਜੀ। ਪਤੰਗਬਾਜ਼ੀ ਦੀ ਗੱਲ ਕਰੀਏ ਤੇ ਉਹਦਾ ਵੀ ਪੂਰਾ ਜ਼ੋਰ ਵਾ ਜੀ।
ਹਾਂਜੀ ਭਾਈ।
ਔਰ ਖਾਣ ਪੀਣ ਦੇ ਸਮਾਨ ਦੀ ਗੱਲ ਕਰੀਏ ਤਾਂ ਉਹਦਾ ਵੀ ਇਸ ਸਮੇਂ ਤੁਸੀਂ ਦੇਖੋ ਜਿਹੜਾ ਲੋਹੜੀ ਦਾ ਸਮਾਨ ਹੁੰਦਾ ਵਾ, ਜਿੱਦਾਂ ਮੂੰਗਫਲੀ, ਗੱਚਕ, ਰਿਓੜੀਆਂ ਤੇ ਇਹਦੇ ਨਾਲ ਜਿਹੜਾ ਹੋਰ ਵੀ ਸਮਾਨ ਹੁੰਦਾ ਗੋਂਦ ਦੇ ਲੱਡੂ ਹੋ ਗਏ ਜਿੱਦਾਂ, ਇਹ ਸਾਰਾ ਸਮਾਨ ਜਿਹੜਾ ਇਸ ਸਮੇਂ ਵਿਕਦਾ ਪਿਆ ਵਾ।
ਸਵੇਰੇ ਖਤਮ। ਖਤਮ ਸਵੇਰੇ। ਦੋ ਸੌ। ਇਹ ਕਿੰਨੇ? ਵੱਧ ਤੋਂ ਵੱਧ ਦੋ ਤਿੰਨ ਕਿਲੋ ਇਸ ਵੇਲੇ ਖਤਮ ਹੋ।
ਸੋ ਦੇਖੋ, ਵੱਡੀ ਗਿਣਤੀ ਦੇ ਵਿੱਚ ਜਿਹੜੇ ਆ ਇਹਦੀ ਸੇਲ ਹੋ ਰਹੀ ਆ। ਗਾਹਕ ਵੀ ਜਿਹੜੇ ਬੜੇ ਵੱਡੇ ਪੱਧਰ ਤੇ ਆ ਰਹੇ ਨੇ, ਲੋਕ ਜਿਹੜੇ ਆ ਪੈਕਿੰਗ ਕਰਾ ਰਹੇ ਸਮਾਨ। ਸੋ ਦੁਕਾਨਦਾਰ ਵੀ ਸਾਡੇ ਨਾਲ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਭਾਜੀ, ਕਿਦਾਂ ਦਾ ਤਿਉਹਾਰ ਚੱਲਦਾ ਪਿਆ?
ਬਹੁਤ ਵਧੀਆ ਭਾਈ ਭਾਈ ਬਹੁਤ ਹੀ ਵਧੀਆ ਚੱਲਦੇ ਆ।
ਹਾਂ, ਵਧੀਆ ਚੱਲਣ ਦਿਆ ਜੀ?
ਬਹੁਤ ਜ਼ਿਆਦਾ।
ਪਿਛਲੇ ਦਿਨਾਂ ਜਦੋਂ ਠੰਡ ਘਟੀ ਸੀ ਤੇ ਉਦੋਂ ਘਟ ਗਿਆ ਸੀ ਸੀਜ਼ਨ, ਇਹ ਹੁਣ ਹੁਣ ਵਧੀਆ ਹੋ ਗਿਆ ਜੀ?
ਇਹ ਆ ਜਿਹੜੀ ਕੋਈ ਪੰਜ ਛੇ ਦਿਨ ਠੰਡ ਪੈ ਗਈ ਨਾ, ਇਹਦੇ ਕਰਕੇ ਬਹੁਤ ਵਧੀਆ ਹੋ ਗਿਆ ਹੋਰ।
ਵਧੀਆ ਹੋ ਗਿਆ ਜੀ। ਸੋ ਦੇਖੋ, ਇਹ ਚਿਹਰੇ ਤੇ ਰੌਣਕ ਵਾ, ਚਿਹਰੇ ਤੇ ਰੌਣਕ ਤਾਂ ਹੀ ਹੁੰਦੀ ਆ ਜਦੋਂ ਕੰਮ ਚੱਲਦਾ ਵਾ ਜੀ। ਜੋ ਗਾਹਕ ਆਏ ਤਾਂ ਰੌਣਕ ਆਪਣੇ ਆਪ ਆ ਜਾਂਦੀ ਆ। ਸੋ ਤਕਰੀਬਨ ਜਿਹੜਾ ਵਾ ਇਸ ਸਮੇਂ ਜਿਹੜਾ ਵਾ ਕਸਟਮਰ ਲਗਾਤਾਰ ਵੱਧ ਰਿਹਾ ਵਾ ਔਰ ਗਾਹਕ ਜਿਹੜੇ ਆ ਲਗਾਤਾਰ ਜਿਹੜੇ ਆ ਰਹੇ ਆ।
ਹੈਲੋ।
ਸੋ ਭਾਜੀ, ਕੀ ਕੀ ਡਿਮਾਂਡ ਜਿਹੜੀ ਜ਼ਿਆਦਾ ਹੋ ਰਹੀ ਹੈ?
ਗੋਲਮੇ ਲੱਡੂ ਆ, ਖਜੂਰਾਂ ਵਾ, ਮੂੰਗਫਲੀ, ਰਿਓੜੀ, ਗੱਚਕਾ ਦੀ ਬਹੁਤ ਡਿਮਾਂਡ ਆ ਜੀ ਇਹ ਹਾਲੇ।
ਹੂੰ ਜ਼ਿਆਦਾ ਡਿਮਾਂਡ ਹੈ।
ਬਹੁਤ ਜ਼ਿਆਦਾ ਡਿਮਾਂਡ ਆ।
ਸੋ ਠੰਡ ਜਿਹੜੀ ਜ਼ਿਆਦਾ ਵਧੀ ਉਹਦੇ ਕਰਕੇ ਜਾਂ ਤਿਉਹਾਰ ਕਰਕੇ?
ਥੋੜਾ ਤਿਉਹਾਰ ਕਰਕੇ ਆ, ਥੋੜਾ ਠੰਡ ਦਾ ਅਸਰ ਵੀ ਬਹੁਤ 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 ਵਧੀਆ ਵਾ।
ਹੂੰ
ਇਸ ਕਰਕੇ ਡਿਮਾਂਡਾਂ ਵੀ ਬਹੁਤ ਜ਼ਿਆਦਾ ਹੈ।
ਵਧੀਆ ਸੇਲ ਹੋ ਰਹੀ ਹੈ?
ਬਹੁਤ ਜ਼ਿਆਦਾ, ਬਹੁਤ ਬਹੁਤ ਵਧੀਆ।
ਅੱਛਾ, ਪਤੰਗਬਾਜ਼ੀ ਦੀ ਵੀ ਸੇਲ ਕਿਦਾਂ ਦੀ ਹੈ?
ਹੱਦ ਤੋਂ ਵੱਧ ਹੈ ਇਸ ਵੇਲੇ।
ਉਹ ਵੀ ਵਧੀਆ ਹੋ ਰਹੀ ਹੈ?
ਹਜੇ ਦੇ ਤਿਉਹਾਰ ਨੂੰ ਵੀ ਤਿੰਨ ਚਾਰ ਦਿਨ ਪਏ ਆ।
ਅੱਛਾ, ਇੱਕ ਚੀਜ਼ ਦੱਸਿਓ ਮੈਨੂੰ, ਪਤੰਗਾਂ ਦੇ ਉੱਪਰ ਕੋਈ ਲਿਖੇ ਸਲੋਗਨ ਲਿਖੇ ਆ ਗਲਤ ਜੇ?
ਹਾਂ, ਇਹ ਜਿਹੜੇ ਮਤਲਬ ਕਿ ਤੁਸੀਂ ਪਤੰਗਾਂ ਤੇ ਤੁਸੀਂ ਜਿਹੜੇ ਸ਼ਲੋਕ ਖੋਏ ਦੇ ਆ ਕਿ ਆਓ ਜੀਜੇ ਨਾਲ ਲਾਓ ਪੇਚਾ, ਇਹ ਬੜੇ ਗਲਤ ਸ਼ਲੋਕ ਆ। ਇਹਨਾਂ ਨਾਲ ਕਿਤੇ ਵੀ ਵਿਵਾਦ ਹੋ ਸਕਦਾ ਕਿ ਇਹਨਾਂ ਜਗ੍ਹਾ ਆਪਾਂ ਸੋ ਆਖ ਸਕਦੇ ਆ ਪ੍ਰਸ਼ਾਸਨ ਨੂੰ ਕਿ ਇਹ ਚੀਜ਼ਾਂ ਤੇ ਰੋਕ ਲਾਓ।
ਹਾਂ।
ਪਤੰਗਾ ਗੁੱਡੀਆਂ ਵਾ ਕਰੋ, ਭਾਵੇਂ ਜਿੱਦਾਂ ਮਰਜ਼ੀ ਵਾ ਕਰਨਾ, ਪਰ ਲਿਖਿਆ ਨਾ ਕੁਛ ਹੋਵੇ। ਇਹ ਚੀਜ਼ਾਂ ਦਾ ਅਸਰ ਬਗਾਨੇ ਘਰ ਵੀ ਪੈਂਦਾ ਕਿ ਕੋਈ ਪਤੰਗ ਨੇ ਉਡਾਈ ਹੋਏ। ਕਈ ਅੱਜ ਕੋਈ ਸ਼ਰਾਰਤੀ ਲੋਕੀ ਆ ਕਿ ਜਿਹੜੇ ਖਾਸ ਕਰਕੇ ਇਸ਼ਾਰਾ ਕਰਨ, ਇਹਨਾਂ ਕਲੇਸ਼ ਪੈਣ ਦਾ ਵੀ ਬੜਾ ਅਸਰ ਆ।
ਕੀ ਕੀ ਸਲੋਗਨ ਕੀ ਲਿਖਿਆ ਜੀ ਇਹਦਾ?
ਆਓ ਜੀਜੇ ਨਾਲ ਲਾਓ ਪੇਚਾ, ਇਹ ਬੜੇ ਗਲਤ ਸ਼ਲੋਕ ਆ। ਤੁਸੀਂ ਹਰ ਇੱਕ ਗੁੱਡੀਆ ਦੁਕਾਨ ਤੇ ਉਹਦੇ ਅੱਗੇ ਪੱਕਾ ਲਿਖੋਏ ਦਾ।
ਅੱਛਾ ਜੀ। ਸੋ ਹਾਂ।
ਤੁਸੀਂ ਜਿਹੜੀ ਮੇਰੀ ਦੁਕਾਨ ਤੇ ਜਾਓ, ਇਹ ਇਸ ਪਤੰਗ ਤੇ ਰੋਕ ਲਾਓ।
ਜ਼ਰੂਰੀ ਹੈ ਨਾ?
ਬਹੁਤ ਬਹੁਤ ਜ਼ਰੂਰੀ ਹੈ।
ਸੋ ਮੈਂ ਕੈਮਰਾਮੈਨ ਇਹ ਦਿਖਾਓ ਸ਼ਾਰਟ ਜਿਹਾ ਅਗਲੇ ਬੰਨੇ ਵੀ। ਸੋ ਇਹ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਸੀ ਜੀ। ਲਗਾਤਾਰ ਜਿਹੜੇ ਆ ਕਸਟਮਰ ਆ ਰਹੇ ਆ, ਗਾਹਕ ਆ ਰਹੇ ਆ ਔਰ ਮਾਰਕੀਟ ਬਹੁਤ ਵਧੀਆ ਚੱਲਦੀ ਪਈ ਆ। ਸੋ ਭਾਜੀ, ਕਿੱਦਾਂ ਦੀ ਮਾਰਕੀਟ ਚੱਲ ਰਹੀ ਆ?
ਮਾਰਕੀਟ ਬਹੁਤ ਵਧੀਆ ਬਾਈ।
ਹੂੰ
ਸਵੇਰ ਤੋਂ ਲੈ ਕੇ ਸ਼ਾਮਾਂ ਤੱਕ। ਆਹ ਹਜੇ ਆਪਾਂ ਪੰਜ ਵਜੇ ਛੁੱਟੀ ਕਰਨੇ ਆ ਅਤੇ ਗਾਹਕ ਦਾ ਟਾਈਮ ਹਜੇ ਵੀ ਹੈਗਾ। ਗਾਹਕ ਕਹਿੰਦਾ ਕਿ ਰਾਤ ਵੀ ਨਾ ਜਾਓ।
ਰਾਤ ਵੀ ਨਾ ਜਾਓ।
ਹਾਂਜੀ, ਤੇ ਆਪਾਂ ਇਹ ਬੇਨਤੀ ਕਰਨੇ ਆ ਕਿ ਵਧੀਆ ਲੰਘਣਾ ਚਾਹੀਦਾ ਸਾਰਿਆਂ ਦਾ ਤਿਉਹਾਰ।
ਬਿਲਕੁਲ, ਬਿਲਕੁਲ।
ਕੋਈ ਇਦਾਂ ਦੀ ਪਰੇਸ਼ਾਨੀ ਨਹੀਂ ਆਉਣੀ ਚਾਹੀਦੀ।
ਦਿਨ ਤਿਉਹਾਰ ਵੈਸੇ ਵੀ ਚੰਗੇ ਲੱਗਣੇ ਚਾਹੀਦੇ ਆ ਨਾ।
ਦਿਨ ਤਿਉਹਾਰ ਅੱਗੇ ਸਾਰੇ ਵਧੀਆ ਲੰਘਣੇ ਚਾਹੀਦੇ ਆ ਤੇ ਕਾਰੋਬਾਰ ਠੀਕ ਸਾਰਿਆਂ ਦਾ ਰਹਿਣਾ ਚਾਹੀਦਾ।
ਜ਼ਿਆਦਾ ਡਿਮਾਂਡ ਕਿਸ ਚੀਜ਼ ਦੀ ਹੈ ਇਸ ਸਮੇਂ?
ਜ਼ਿਆਦਾ ਡਿਮਾਂਡ ਗੋਂਦਵੇ ਲੱਡੂ ਜੀ, ਵੱਡੀ ਮੱਠੀ, ਗੱਚਕ, ਰਿਓੜੀ, ਮੂੰਗਫਲੀ, ਤੇ ਖਜੂਰ ਜੀ।
ਖਜੂਰ।
ਹਾਂਜੀ।
ਖਜੂਰ ਤੇ ਗੋਂਦਵੇ ਲੱਡੂ ਮੈਂ ਦੇਖ ਰਿਹਾ ਵੀ ਜ਼ਿਆਦਾ ਇਹਦੇ ਮੰਨੇ ਹਨਾ,
ਹਾਂਜੀ, ਇਹ ਲੋਹੜੀ ਤੇ ਜ਼ਿਆਦਾ ਤਿਉਹਾਰ ਦੇ ਵਿੱਚ ਇਹੀ ਵਿਕਦੀ ਹੈ ਜੀ ਦੋ ਆਈਟਮਾਂ, ਹਾਂਜੀ ਹਾਂਜੀ, ਤਿਉਹਾਰ ਭੇਜਦੇ ਆਪਣੇ ਬੱਚਿਆਂ ਨੂੰ ਜੀ।
ਕਿਉਂਕਿ ਤਿਉਹਾਰ ਭੇਜਦੇ ਆ ਲੋਕ। ਹੂੰ
ਹਾਂਜੀ, ਕੋਈ ਧੀਆਂ ਨੂੰ, ਕੋਈ ਕੁੜੀਆਂ ਨੂੰ। ਹਾਂਜੀ
ਜਿਹੜੇ ਨਵੇਂ ਵਿਆਹ ਹੋਏ ਹੁੰਦੇ ਆ, ਉਹ ਵੀ ਬੱਚਿਆਂ ਨੂੰ ਭੇਜ ਦਿੰਦੇ।
ਹਾਂਜੀ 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 ਬਿਲਕੁਲ।
ਹੂੰ
ਤੇ ਉਹ ਪੈਕਿੰਗ ਕਹਿੰਦੇ ਆ ਕਿ ਸਾਡੇ ਆਉਂਦਿਆਂ ਨੂੰ ਕਰ ਦਿਓ, ਆਪਾਂ ਦਸ ਮਿੰਟ ਹਰ ਕੰਮ 'ਚ ਲੇਟ ਹੋਣ ਡਿਆ ਮਾਮਲੇ 'ਚ, ਕਿ ਗਾਹਕ ਐਡਵਾਂਸ ਹੁੰਦਾ ਜੀ।
ਅੱਛਾ ਜੀ, ਐਡਵਾਂਸ ਹੁੰਦਾ ਗਾਹਕ।
ਹਾਂਜੀ ਹਾਂਜੀ,
ਸੋ ਬਿਲਕੁਲ ਸਹੀ ਗੱਲ ਇਹਨਾਂ ਨੇ ਕਹੀ ਹੈ ਜੀ। ਇਹ ਦੇਖੋ ਤੁਸੀਂ, ਤਕਰੀਬਨ ਜਿਹੜਾ ਥਾਲ ਖਾਲੀ ਹੋ ਗਿਆ ਜੀ, ਔਰ ਇਹ ਥਾਲ ਖਾਲੀ ਹੁੰਦਾ ਹੀ ਕਾਰਨ ਵੀ ਨਾਲ ਨਾਲ ਸਮਾਨ ਬਣਦਾ ਜਾਂਦਾ ਗਰਮ ਗਰਮ ਔਰ ਨਾਲ ਨਾਲ ਹੀ ਵਿਕਦਾ ਜਾਂਦਾ। ਇਹ ਗੋਂਦਵੇ ਲੱਡੂ ਹੁਣੇ ਇਹਨਾਂ ਨੇ ਪਾਏ ਸੀ, ਇਹ ਟੋਕਰਾ ਭਰਿਆ ਦਾ ਸੀ, ਪਰ ਇਹ ਵੀ ਖਾਲੀ ਹੋ ਗਿਆ ਦੇਖੋ ਤੁਸੀਂ। ਸੋ ਯਾਨੀ ਕਿ ਇਸ ਚੀਜ਼ ਦੀ ਡਿਮਾਂਡ ਜ਼ਿਆਦਾ ਵਾ। ਸੋ ਅਸੀਂ ਆਹ ਦਿਖਾਓ ਸਾਹਮਣੇ ਗੱਚਕ ਰਿਓੜੀਆਂ ਮੂੰਗਫਲੀ ਵੀ। ਸੋ ਦੇਖੋ ਤੁਸੀਂ, ਇਹ ਗੱਚਕ ਰਿਓੜੀਆਂ ਮੂੰਗਫਲੀ ਦੀ ਵੀ ਡਿਮਾਂਡ ਜਿਹੜੀ ਬਹੁਤ ਜ਼ਿਆਦਾ ਵਾ ਜੀ। ਲੋਹੜੀ ਦਾ ਦਿਨ ਵਾ ਜੀ, ਲੋਹੜੀ ਦੇ ਤਿਉਹਾਰ ਤੇ ਵੈਸੇ ਵੀ ਜਿਹੜਾ ਵਾ ਚਾਹਤ ਹੁੰਦੀ ਆ ਹਰ ਘਰ ਦੇ ਵਿੱਚ ਜਿਹੜੀਆਂ ਚੀਜ਼ਾਂ ਜਾਂਦੀਆਂ ਵਾ ਔਰ ਜ਼ਰੂਰੀ ਵੀ ਹੈ ਜੀ। ਸੋ ਅਸੀਂ ਇੱਕ ਅਪੀਲ ਕਰਾਂਗੇ ਵੀ ਇਹ ਤਿਉਹਾਰ ਜਿਹੜੇ ਆ ਇਹਨਾਂ ਨੂੰ ਵਧੀਆ ਤਰੀਕੇ ਨਾਲ ਸਾਰੇ ਮਨਾਉਣ ਜੀ, ਔਰ ਆਪਣੇ ਘਰਾਂ ਦੇ ਵਿੱਚ ਸ਼ਖਸ ਆਪਣਾ ਖਾਸ ਕਰਕੇ ਜਿਹੜਾ ਵਾ ਹੁੱਲੜਬਾਜ਼ ਜਿਹੜੇ ਹੁੱਲੜਬਾਜ਼ੀਆਂ ਕਰਦੇ ਨੇ ਉਹਨਾਂ ਨੂੰ ਅਪੀਲ ਕਰਾਂਗੇ ਵੀ ਹੁੱਲੜਬਾਜ਼ੀ ਨਾ ਕੀਤੀ ਜਾਵੇ। ਔਰ ਇੱਕ ਜਿਸ ਤਰ੍ਹਾਂ ਬ੍ਰਦਰ ਨੇ ਗੱਲ ਕੀਤੀ ਹੈ ਕਿ ਪਤੰਗਾਂ ਦੇ ਉੱਪਰ ਭਾਈ ਲਿਖਿਆ ਦਾ ਵਾ ਵੀ ਉਹ ਜੀਜੇ ਵਾਲੇ ਲਫ਼ਜ਼ ਲਿਖੇ, ਇਹ ਨਹੀਂ ਹੋਣੇ ਚਾਹੀਦੇ।
ਇਹ ਬਿਲਕੁਲ ਨਹੀਂ ਹੋਣੇ ਚਾਹੀਦੇ ਸਰ, ਇਹ ਤਿਉਹਾਰ ਖਰਾਬ ਕਰਨ ਵਾਲੀ ਗੱਲ ਆ।
ਹਾਂ, ਲੜਾਈ ਝਗੜਾ
ਠੀਕ ਹੈ ਜੀ, ਇਹ ਕੋਈ ਚੜਾ ਕੋਈ ਚੜਾਏਗਾ ਕਿਤੇ ਪਏਗੀ, ਲੜਨਗੇ,
ਹੂੰ
ਤਿਉਹਾਰ ਖਰਾਬ ਹੋਏਗਾ।
ਤਿਉਹਾਰ ਖਰਾਬ ਹੁੰਦਾ ਵਾ, ਲੜਾਈ ਝਗੜੇ ਇਹਨਾਂ ਚੀਜ਼ਾਂ ਤੋਂ ਹੁੰਦੇ ਆ ਜੀ। ਸੋ ਅਸੀਂ ਅਪੀਲ ਕਰਾਂਗੇ ਵੀ ਇਹ ਤਿਉਹਾਰ ਜਿਹੜੇ ਇਹਨਾਂ ਨੂੰ ਬੜਾ ਹੀ ਪਿਆਰ ਨਾਲ, ਅਮਨ ਅਮਾਨ ਤੇ ਸ਼ਾਂਤੀ ਨਾਲ ਇਹਨਾਂ ਤਿਉਹਾਰਾਂ ਨੂੰ ਮਨਾਇਆ ਜਾਵੇ, ਨਾ ਕਿਸੇ ਤਰ੍ਹਾਂ ਦਾ ਕੋਈ ਝਗੜਾ ਹੋਵੇ। ਔਰ ਉਮੀਦ ਵੀ ਸਾਨੂੰ ਇਹੀ ਹੈ ਵੀ ਸ਼ਹਿਰ ਵਾਸੀ ਸਾਥ ਵੀ ਦੇਣਗੇ ਔਰ ਵਧੀਆ ਤਰੀਕੇ ਨਾਲ ਇਹਨਾਂ ਤਿਉਹਾਰਾਂ ਨੂੰ ਮਨਾਉਣਗੇ ਜੀ। ਸੋ ਗੁਰਦਾਸਪੁਰ ਤੋਂ ਵਿਜੇ ਸ਼ਰਮਾ ਦੇ ਨਾਲ ਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।